ਕੰਮ ਅੱਜ ਕੱਲ੍ਹ ਰੁਝਾਨ ਤੇ ਤੁਹਾਨੂੰ ਪਤਾ ਜੇ ਵੀ ਸਾਰੇ ਲੋਕਾਂ ਦਾ ਨਾ ਭਈਆਂ ਵੱਲ, ਪ੍ਰਵਾਸੀ ਲੋਕਾਂ ਵੱਲ ਧਿਆਨ ਵਾ।
ਹਾਂਜੀ ਹਾਂਜੀ।
ਕੋਈ ਵੀ ਜਾ ਕੇ ਪੰਜਾਬੀ ਬੰਦੇ ਕੋਲ ਤੇ ਖਲੋ ਕੇ ਖੁਸ਼ ਹੀ ਨਹੀਂ ਆ।
ਸਹੀ ਹੈ ਜੀ।
ਹਾਂ, ਮੈਂ ਤੇ ਜੇ ਸੱਚੀ ਪੁੱਛੋ ਛੱਡਣ ਨੂੰ ਤਿਆਰ ਹਾਂ।
ਅੱਛਾ ਜੀ।
ਮੈਂ ਵੀ ਬਹੁਤ ਪਰੇਸ਼ਾਨ ਹੋ ਗਿਆ ਜਦੋਂ ਘਰੋਂ ਸਮਾਨ ਲਿਆਉਣਾ ਬਣਾ ਕੇ ਇੰਨਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ।
ਹਾਂਜੀ।
ਤੇ ਬਾਬਾ ਜੀ, ਕੀ ਵੈਰਾਈਟੀ ਹੁੰਦੀ ਜੀ ਆਪਣੇ ਕੋਲ?
ਆਪਣੇ ਕੋਲ ਛੋਲੇ ਜੇ, ਭਟੂਰੇ ਜੇ ਤੇ ਚੌਲ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕਿੰਨਾ ਟਾਈਮ ਹੋ ਗਿਆ ਬਾਬਾ ਜੀ ਤੁਹਾਨੂੰ ਇਹ ਕਰਦੇ ਨੂੰ?
ਮੈਨੂੰ ਸਾਲ ਹੀ ਹੋ ਚੱਲਿਆ ਜੀ।
ਸਾਲ ਹੋ ਚੱਲਿਆ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਵਿਖਾਓਗੇ ਆਪਣਾ ਚਣੇ? ਚਣੇ ਵਿਖਾਇਓ। ਵਾਹ ਜੀ ਵਾਹ, ਵਧੀਆ ਚਣੇ ਆ, ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਕਲਰ ਵੇਖੋ ਕਿੰਨਾ ਸੋਹਣਾ ਜੀ।
ਹਾਂਜੀ।
ਇਹ ਕਾਹਦੇ ਤਿਆਰ ਕਰਦੇ ਤੁਸੀਂ ਬਾਬਾ ਜੀ? ਕੀ ਕੀ ਤੁਸੀਂ ਦੱਸਿਆ ਪਹਿਲੋਂ ਵੀ?
ਅਸੀਂ ਭਾਜੀ ਸਾਦੇ ਚਣੇ ਘਰ ਦੇ ਬਣਾਉਂਦੇ ਆ ਮਸਾਲੇ ਪਾ ਕੇ।
ਅੱਛਾ ਜੀ।
ਮਤਲਬ ਅਸੀਂ ਭਈਆਂ ਨੂੰ ਅਰਾਰੋਟ ਨਹੀਂ ਜੇ ਪਾਉਂਦੇ ਹੈਗੇ।
ਅੱਛਾ ਜੀ।
ਜਿੱਦਾਂ ਕੋਈ ਵੀ ਇਹ ਕੈਮੀਕਲ ਪਾਉਂਦੇ ਆ, ਆਪਾਂ ਉਹ ਨਹੀਂ, ਜਿੱਦਾਂ ਘਰ ਆਮ ਤੁਸੀਂ ਸਬਜ਼ੀ ਖਾਂਦੇ ਜੇ ਬਣਾ ਕੇ, ਉਹ ਅਸੀਂ ਉੱਦਾਂ ਹੀ ਬਣਾਉਂਦੇ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਇਹ ਡੇਲੀ ਬਣਾ ਕੇ ਲਿਆਉਂਦੇ ਆ ਜੀ?
ਹਾਂਜੀ ਹਾਂਜੀ, ਡੇਲੀ ਡੇਲੀ ਡੇਲੀ।
ਠੀਕ ਹੈ ਜੀ। ਤੇ ਤੜਕਾ ਵਗੈਰਾ ਕੋਈ ਨਹੀਂ ਹੁੰਦਾ ਇਹਦੇ 'ਚ?
ਹਾਂਜੀ, ਤੜਕਾ ਲਾਈਦਾ ਜੀ, ਟਮਾਟਰ, ਪਿਆਜ਼, ਅਦਰਕ, ਲਸਣ।
ਤੜਕਾ ਵਗੈਰਾ? ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੁੰਢ ਵਗੈਰਾ ਪਾਈ ਦੀ ਆ।
ਅੱਛਾ ਜੀ, ਆਪ ਤਿਆਰ ਕਰਦੇ ਤੁਸੀਂ?
ਹਾਂਜੀ, ਆਪ ਤਿਆਰ ਕਰਨਾ ਵਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕਰਦੇ ਨੂੰ ਕੰਮ?
ਇੱਥੇ ਮੈਨੂੰ ਸਾਲ ਹੀ ਹੋ ਚੱਲਿਆ ਜੀ।
ਸਾਲ ਹੋ ਚੱਲਿਆ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੋਂ ਕੀ ਕੰਮ ਕਰਦੇ ਸੀ ਤੁਸੀਂ ਇੱਥੋਂ?
ਪਹਿਲਾਂ ਭਾਜੀ ਮੈਂ ਦਿਹਾੜੀ ਦੱਪਾ ਕਰਦਾ ਹਾਂ, ਮਤਲਬ ਡੰਗਰਾਂ ਦਾ ਕੰਮ ਸੀ ਮੇਰਾ, ਰੇੜੇ ਘੋੜੇ ਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਮੇਰੇ ਮਜਬੂਰੀ ਆ ਤੇ ਇਹ ਕੰਮ ਮੈਂ ਕਰਨਾ। ਮੇਰੇ ਆ ਪੇਸਮੇਕਰ ਪਿਆ ਵਾ, ਆਪਰੇਸ਼ਨ ਹੋਇਆ ਵਾ, ਸਾਲ ਹੋ ਚੱਲਿਆ ਵਾ, ਡੇਢ ਸਾਲ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਤੇ ਉਹਦੇ ਕਰਕੇ ਡਾਕਟਰਾਂ ਨੇ ਦੱਸਿਆ ਵਾ ਵੀ ਤੂੰ ਭਾਰਾ ਕੰਮ ਨਹੀਂ ਕਰਨਾ ਹੈਗਾ।
ਠੀਕ ਹੈ ਜੀ।
ਤੇ ਇਹ ਫਿਰ ਘਰੋਂ ਤਿਆਰ ਕਰਕੇ ਲਿਆਈਦੇ ਤੇ ਇੱਥੇ ਮਤਲਬ ਵਰਤਾਈਦੇ ਆ ਸੰਗਤ ਦੇ ਵਿੱਚ।
ਠੀਕ ਹੈ ਜੀ। ਤੇ ਫਿਰ ਇਹ ਕੰਮ ਕਰਨਾ ਪਿਆ ਤੁਹਾਨੂੰ, ਹਨਾ?
ਹਾਂਜੀ, ਇਹ ਮਜਬੂਰੀ ਨਾਲ ਹੀ ਕਰਨਾ ਪਿਆ ਜੀ।
ਤੇ ਕਿਵੇਂ ਕੰਮ ਚੱਲਦਾ, ਵਧੀਆ ਹੈ ਜੀ?
ਕੰਮ ਅੱਜ ਕੱਲ੍ਹ ਰੁਝਾਨ ਤੇ ਤੁਹਾਨੂੰ ਪਤਾ ਜੇ ਵੀ ਸਾਰੇ ਲੋਕਾਂ ਦਾ ਨਾ ਭਈਆਂ ਵੱਲ, ਪ੍ਰਵਾਸੀ ਲੋਕਾਂ ਵੱਲ ਧਿਆਨ ਵਾ।
ਹਾਂਜੀ ਹਾਂਜੀ।
ਕੋਈ ਵੀ ਜਾ ਕੇ ਪੰਜਾਬੀ ਬੰਦੇ ਕੋਲ ਤੇ ਖਲੋ ਕੇ ਖੁਸ਼ ਹੀ ਨਹੀਂ ਆ।
ਸਹੀ ਹੈ ਜੀ।
ਹਾਂ, ਮੈਂ ਤੇ ਜੇ ਸੱਚੀ ਪੁੱਛੋ ਛੱਡਣ ਨੂੰ ਤਿਆਰ ਹਾਂ।
ਅੱਛਾ ਜੀ।
ਮੈਂ ਵੀ ਬਹੁਤ ਪਰੇਸ਼ਾਨ ਹੋ ਗਿਆ ਜਦੋਂ ਘਰੋਂ ਸਮਾਨ ਲਿਆਉਣਾ ਬਣਾ ਕੇ ਇੰਨਾ ਸਾਫ ਸੁਥਰਾ, ਫਿਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਦੀ ਆ, ਫਿਰ ਇਹਦਾ ਲੂਣ ਮਿਰਚ ਚੈੱਕ ਕੀਤਾ ਜਾਂਦਾ ਵਾ, ਫਿਰ ਅਸੀਂ ਵਰਤਾਉਂਦੇ ਲਿਆ ਕੇ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਇੱਥੇ ਫਿਰ ਮੁੜ ਕੇ ਜਦੋਂ ਕੰਮ ਨਹੀਂ ਚੱਲਣਾ ਹੈਗਾ, ਫਿਰ ਪੰਜਾਬੀ ਨੇ ਛੱਡਣਾ ਹੀ ਆ ਕੰਮ।
ਠੀਕ ਹੈ ਜੀ।
ਸਾਡੇ ਪੰਜਾਬੀ ਜਿਹੜੇ ਆ ਜ਼ਿਆਦਾਤਰ ਜਾਂਦੇ ਭਈਆਂ ਕੋਲ ਵਾ, ਪ੍ਰਵਾਸੀ ਲੋਕਾਂ ਕੋਲ ਜਾਂਦੇ ਆ, ਮੈਂ ਖਲੋਂਦੇ ਹੀ ਨਹੀਂ ਪੰਜਾਬੀ ਕੋਲ ਤੇ ਖਲੋਂਦੇ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਹੁਣ ਇਹ ਹੈ ਵੀ ਚਲੋ ਦੋ ਅੱਗੇ ਵੀਡੀਓ ਪਾਈ ਭਾਜੀ ਹੁਣਾਂ ਨੇ, ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ, ਤੇ ਉਹਨਾਂ ਕਰਕੇ ਥੋੜ੍ਹਾ ਜਿਹਾ ਮੇਰਾ ਕੰਮ ਚੱਲਿਆ ਵਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਨਹੀਂ ਵਧੀਆ ਜੀ, ਜਰੂਰ ਬਾਬਾ ਜੀ ਕੋਲ ਆਓ। ਤੇ ਅੰਮ੍ਰਿਤਧਾਰੀ ਬਾਬਾ ਜੀ ਆ।
ਹਾਂਜੀ ਹਾਂਜੀ। ਹਾਂਜੀ।
ਦੇਖੋ ਪੂਰੇ ਸਿੱਖੀ ਸਰੂਪ ਦੇ ਵਿੱਚ ਆ, ਸਫਾਈ ਵੀ ਬਹੁਤ ਜ਼ਿਆਦਾ ਇਹਨਾਂ ਕੋਲ।
ਉਹਦੇ ਪਾਣੀ ਨਾਲ ਭਾਂਡੇ ਧੋਈਦੇ ਸਾਬਣ ਨਾਲ, ਫਿਰ ਕੱਪੜਾ ਮਾਰ ਕੇ ਫਿਰ।
ਤੇ ਹੋਰ ਕੀ ਬਾਬਾ ਜੀ, ਇਹ ਤੋਂ ਇਲਾਵਾ ਕੀ ਆਈਟਮ ਜੀ ਆਪਣੇ ਕੋਲ ਹੋਰ?
ਮਤਲਬ ਇਹੋ ਘਰ ਵਾਲੀ, ਮਤਲਬ ਮੂਲੀ, ਪਿਆਜ਼, ਤੇ ਚਟਨੀ ਬਣਾ ਕੇ ਲਿਆਈ ਦੀ ਹੈ ਜੀ ਘਰੋਂ, ਗਾਜਰ ਗੁਜਰ ਐ ਫਰਾਈ ਕਰਕੇ।
ਇਹ ਚਟਨੀ ਹੈ ਜੀ? ਤੇ ਚੌਲ ਵਗੈਰਾ ਵੀ ਹੁੰਦੇ ਤੁਹਾਡੇ ਕੋਲ?
ਹਾਂਜੀ, ਚੌਲ ਵੀ ਹੁੰਦੇ ਆ, ਅਚਾਰ ਲਿਆਈਦਾ ਨਾਲ, ਅਚਾਰ ਆ ਜੀ ਮਿਰਚਾਂ ਦਾ, ਗਾਜਰਾਂ ਦਾ।
ਇਹਦੇ ਚ ਕੀ ਜੇ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਚੌਲ ਜੀ।
ਅੱਛਾ ਜੀ।
ਹਾਂ, 11-21 ਦੇ ਚੌਲ ਜੀ।
ਚਣਿਆਂ ਦੀ ਵੈਰਾਈਟੀ ਭਾਜੀ ਬਹੁਤ ਵਧੀਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਡਬਲ ਡਾਲਰ ਚਣੇ ਆ ਜੀ ਭਾਜੀ।
ਹਾਂਜੀ।
ਹਾਂਜੀ ਹਾਂਜੀ, ਟੋਡਰ ਦਾ ਵਧੀਆ ਮੈਦਾ ਲਿਆਈਦਾ ਜੀ।
ਟੋਡਰ ਮਲ।
ਹਾਂਜੀ ਹਾਂਜੀ,
ਵਧੀਆ ਜੀ। ਇਹ ਨਾਲ ਮੂਲੀ ਪਾਤੀ ਜੀ?
ਹਾਂਜੀ ਹਾਂਜੀ, ਮੂਲੀ, ਪਿਆਜ਼ ਜੀ।
ਤੇ ਨਾਲ ਚਟਨੀ।
ਹਾਂਜੀ, ਨਾਲ ਚਟਨੀ ਜੀ,
ਵਾਹ ਜੀ ਵਾਹ।
ਨਾਲ ਚਟਨੀ ਪਾਈ ਜੀ। ਇਹ ਲਾਗੇ ਪਲੇਟ ਸਾਡੀ ਤਿਆਰ ਹੋ ਗਈ ਜੀ।
ਵਾਹ ਜੀ ਵਾਹ।
ਨਾਲ ਮਿਰਚਾਂ ਜੀ।
ਨਾਲ ਗਾਜਰਾਂ ਦਾ ਅਚਾਰ ਹੈ ਨਾ?
ਹਾਂਜੀ, ਨਾਲ ਮਿਰਚਾਂ ਦਾ ਅਚਾਰ ਜੀ।
ਲਓ ਜੀ।
ਆ ਜਾਓ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਬਾਬਾ ਜੀ, ਬਹੁਤ ਆਨੰਦ ਆਇਆ ਖਾ ਕੇ, ਬਹੁਤ ਵਧੀਆ ਚੀਜ਼ ਬਣੀ ਹੋਈ ਆ। ਮਤਲਬ ਜਿੰਨਾ ਟੇਸਟ ਹੀ ਬਹੁਤ ਬਹੁਤ ਜ਼ਿਆਦਾ, ਜਿਹਨੂੰ ਕਹਿ ਸਕਦੇ ਹਾਂ, ਵਧੀਆ ਟੇਸਟ ਬਣਿਆ ਇਹਨਾਂ ਦਾ।
ਹਾਂਜੀ, ਮਗਰ ਨਾਲ ਹੀ ਅਸੀਂ ਸੌਂਫ ਰੱਖੀ ਆ।
ਵਾਹ ਜੀ ਵਾਹ।
ਤੇ ਸੌਂਫ ਜਿੱਦਾਂ ਮਤਲਬ ਹੋਟਲਾਂ ਤੇ ਜਾਈਦਾ ਵਾ, ਹੋਟਲ ਤੇ ਸੌਂਫ ਮਿਲਦੀ ਆ, ਅਸੀਂ ਡੱਬੀ 'ਚ ਸੌਂਫ ਪਾ ਕੇ ਰੱਖੀ ਆ ਵੀ ਕੋਈ ਵੀਰ ਭਰਾ ਛਕ ਸਕਦਾ ਮਗਰੋਂ।
ਸਹੀ ਹੈ ਜੀ। ਨਹੀਂ, ਬਹੁਤ ਵਧੀਆ ਤੁਹਾਡਾ ਸੈਟਅਪ ਹੈ ਬਾਬਾ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਆਪ ਪੁੱਛੀਦਾ ਵਾ ਵੀ ਸੌਂਫ ਖਾਓ।
ਬਾਬਾ ਜੀ, ਆਪਣਾ ਕੀ ਰੇਟ ਕੀ ਰੱਖਿਆ ਜੀ ਤੁਸੀਂ ਪਲੇਟ ਦਾ?
ਰੇਟ 30 ਰੁਪਏ ਪਲੇਟ ਰੱਖੀ ਹੈ।
ਤੇ ਚੌਲਾਂ ਦੀ?
ਚੌਲਾਂ ਦੀ 20 ਰੁਪਏ।
ਤੇ ਇੰਨਾ ਘੱਟ ਭਾਜੀ ਪ੍ਰਾਈਸ ਇੰਨਾ ਘੱਟ ਰੱਖਿਆ ਜੀ?
ਹਾਂਜੀ, ਇਹ ਆ ਵੀ ਹਰ ਕੋਈ ਖਾ ਸਕਦਾ ਵਾ। ਚੌਲਾਂ ਦੀ ਪਲੇਟ ਜਿਹੜੀ ਆ 20 ਰੁਪਏ ਆ, ਭਟੂਰਿਆਂ ਦੇ ਤਿੰਨ ਜਿਹੜੇ ਭਟੂਰੇ ਆ ਉਹ 30 ਰੁਪਈਆਂ ਦੇ ਤਿੰਨ ਨੇ, 30 ਰੁਪਈਆਂ ਦੀ ਪਲੇਟ ਵਾ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਹਰ ਕੋਈ ਖਾ ਸਕਦਾ ਵਾ, ਸਸਤੇ ਤੋਂ ਸਸਤਾ ਵਧੀਆ ਕੰਮ ਵਾ ਤੇ ਸਾਫ ਸੁਥਰਾ। ਮਤਲਬ ਇਹੋ ਹੱਥ ਜੋੜੀਦੇ ਆ ਵੀ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੀ, ਤੇ ਹਰ ਇੱਕ ਵੀਰ ਨੂੰ ਇਹੋ ਬੇਨਤੀ ਆ ਵੀ ਇੱਥੇ ਆਓ ਤੇ ਇੱਕ ਵਾਰੀ ਖਾ ਕੇ ਜ਼ਰੂਰ ਵੇਖੋ, ਛਕੋ ਜ਼ਰੂਰ, ਆਣ ਕੇ ਇੱਥੇ ਛਕੋ। ਹਾਂਜੀ।